ਅਪ੍ਰੈਲ ਦੀ ਦਰਮਿਆਨੀ ਰਾਤ ਦੇ ਦੌਰਾਨ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਜਿਸ 'ਤੇ ਕੰਮ ਕਰਤੇ ਹੋਏ ਸਾਡੀ ਗੁਰੂ ਹਰ ਸਹਾਇ ਦੀ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ। ਇਹਨਾਂ ਨੇ ਕਾਫੀ ਚੰਗੀ ਰਿਕਵਰੀ ਕੀਤੀ ਹੈ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਬੰਦੇ ਗੈਰ ਕਾਨੂੰਨੀ ਤਰੀਕੇ ਸੇ ਸ਼ਰਾਬ ਟਰਾਂਸਪੋਰਟ ਕਰ ਰਹੇ ਨੇ। ਇਹ ਖਬਰ ਸੁਣਦੇ ਹੀ ਸਾਡੇ ਜਿਹੜੇ ਐਸਪੀ ਇਨਵੈਸਟੀਗੇਸ਼ਨ ਹੈਗੇ ਰਣਧੀਰ, ਉਹਨਾਂ ਦੇ ਨਾਲ ਡਿਪਟੀ ਐਸਪੀ ਗੁਰੂ ਹਰ ਸਹਾਇ ਅਤੁਲ ਸੋਨੀ ਜੀ, ਸਾਥ ਹੀ ਐਸਪੀ ਹੈੱਡਕੁਆਟਰ ਜੁਗਰਾਜ ਜੀ ਅਤੇ ਜਿਹੜੇ ਸਾਡੇ ਡਿਪਟੀ ਐਸਪੀਡੀ ਬਲਕਾਰ ਜੀ ਹੈ, ਇਹਨਾਂ ਦੀ ਟੀਮੇਂ ਬਣਾਈ ਗਈ। ਸਾਡੀ ਟੀਮ ਨੂੰ ਕਾਫੀ ਅੱਛੀ ਇਸਮੇਂ ਸਫਲਤਾ ਮਿਲੀ। ਉਸ ਦੌਰਾਨ ਟੋਟਲ ਹੁਣ ਤੱਕ ਦੋ ਦੋਸ਼ੀ ਗ੍ਰਿਫਤਾਰ ਹੈ। ਇਹਨਾਂ ਨੇ ਦੋ ਕੈਂਟਰ ਪਕੜੇ, ਉਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਤੇ ਟੋਟਲ 900 ਬਾਕਸਸ ਸ਼ਰਾਬ ਦੀ ਰਿਕਵਰੀ ਹੋਈ ਹੈ। ਇਹਦੇ ਵਿਚਕਾਰ 630 ਬਾਕਸ ਸ਼ਰਾਬ ਮਾਰਕਾ ਅੰਗਰੇਜ਼ੀ ਅਤੇ 900 ਬਾਕਸ ਸ਼ਰਾਬ ਜਿਹੜੀ ਬੀਅਰ ਹੈ, ਉਹ ਰਿਕਵਰ ਕੀਤੀ ਗਈ ਹੈ ਜੀ।
ਕੋਈ ਪਤਾ ਲੱਗਾ ਜੀ ਕਿੱਥੋਂ ਲੈ ਕੇ ਆਏ ਤੇ ਕਿੱਥੇ ਲੈ ਕੇ ਜਾਣੀ ਸੀਗੀ ਇਹਨਾਂ ਨੇ?
ਇਹ ਗੁਰੂ ਹਰ ਸਹਾਇ ਸੇ ਹੀ ਲੋਕਲੀ ਆਗੇ ਮੂਵ ਕਰ ਰਹੇ ਸੀਗੇ। ਇਹਨੂੰ ਟਰਾਂਸਪੋਰਟੇਸ਼ਨ ਦੇ ਦੌਰਾਨ ਰੋਕਾ ਗਿਆ ਹੈ। ਹੁਣ ਮੁੱਢਲੀ ਤਫਤੀਸ਼ 'ਚ ਇਹੀ ਸਾਹਮਣੇ ਆਇਆ ਹੈ। ਇਹ ਕਿਸ ਤਰ੍ਹਾਂ ਸੇ ਇਸ ਦੀ ਵਰਤੋਂ ਕਰਨੇ ਜਾ ਰਹੇ ਸੀਗੇ ਔਰ ਇਹ ਕਿੱਥੇ ਜਾ ਰਹੀ ਸੀਗੀ, ਇਹ ਸਾਰਾ ਕੁਝ ਅਸੀਂ ਤਫਤੀਸ਼ ਦੌਰਾਨ ਸਾਹਮਣੇ ਲਾਵਾਂਗੇ।
ਮੈਡਮ, ਇਲੈਕਸ਼ਨ ਦੌਰਾਨ ਇਹ ਪਹਿਲੀ ਪੰਜਾਬ ਦੀ ਵੱਡੀ ਰਿਕਵਰੀ ਹੈ ਜੀ?
ਦੇਖੀਏ, ਅਸੀਂ ਪੂਰੇ ਪੰਜਾਬ ਦਾ ਤੇ ਨਹੀਂ, ਦੇਖੋ, ਫਿਰੋਜ਼ਪੁਰ ਦੇ ਵਿੱਚ ਅੱਜ ਮਾਡਲ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਇਹ ਸਭ ਤੋਂ ਵੱਡੀ ਰਿਕਵਰੀ ਹੈ ਜੀ, ਸਾਡੇ ਜ਼ਿਲ੍ਹੇ ਦੀ ਸਭ ਤੋਂ ਵੱਡੀ ਰਿਕਵਰੀ ਹੈ।
ਸਰ, ਇਲੈਕਸ਼ਨ ਜਿਵੇਂ ਆ ਰਹੇ, ਕੀ ਲੱਗਦਾ ਕਿ
ਜਿਸ ਜਗ੍ਹਾ ਤੋਂ ਇਹ ਫੜੀ ਗਈ ਹੈ ਸ਼ਰਾਬ, ਉਹ ਕੀ ਗੋਡਾਊਨ ਸੀ ਜਾਂ ਕੋਈ ਹੋਰ ਸੀਗਾ ਜੀ?
ਨਹੀਂ, ਇਹ ਟਰਾਂਸਪੋਰਟੇਸ਼ਨ ਦੇ ਦੌਰਾਨ, ਜਿਵੇਂ ਮੈਂਨੇ ਤੁਹਾਨੂੰ ਕਿਹਾ, ਦੋ ਕੈਂਟਰ ਜਾ ਰਹੇ ਸੀਗੇ, ਉਹਨੂੰ ਰੋਕਿਆ ਗਿਆ। ਸਾਨੂੰ ਇਨਫੋਰਮੇਸ਼ਨ ਵੀ ਮਿਲੀ ਸੀਗੀ, ਤਾਂ ਉਹਨੂੰ ਟਰੇਸ ਕਰਕੇ, ਪਹਿਲੇ ਟਰੇਸ ਕਰਕੇ ਉਹਦੇ ਬਾਅਦ ਉਹਨੂੰ ਰੋਕਿਆ ਗਿਆ, ਉਹਨਾਂ ਦੀ ਚੈਕਿੰਗ ਕੀ ਗਈ। ਐਕਸਾਈਜ਼ ਡਿਪਾਰਟਮੈਂਟ ਨੂੰ ਵੀ ਇਹਦੇ ਸਾਥ ਸ਼ਾਮਿਲ ਕੀਤਾ ਗਿਆ। ਜਬ ਇਹ ਪੂਰੀ ਤਰ੍ਹਾਂ ਸੇ ਪ੍ਰੂਵ ਹੋ ਗਿਆ ਕਿ ਇਹ ਗੈਰ ਕਾਨੂੰਨੀ ਹੈ, ਇਹ ਟਰਾਂਸਪੋਰਟੇਸ਼ਨ ਗੈਰ ਕਾਨੂੰਨੀ ਹੈ, ਉਸ ਤੋਂ ਬਾਅਦ ਕਾਰਵਾਈ ਕੀਤੀ ਗਈ ਤੇ ਐਫਆਈਆਰ ਦਰਜ ਕੀਤਾ ਗਿਆ।
ਮੈਡਮ, ਕਿੰਨੇ ਬੰਦੇ ਤੇ ਕਾਰਵਾਈ ਕੀਤੀ?
ਹੁਣ ਦੋ ਬੰਦੇ ਆਲਰੇਡੀ ਗ੍ਰਿਫਤਾਰ ਹੈ ਤੇ ਛੇ ਔਰ ਨਾਮਜ਼ਦ ਹੈ ਜੀ।
ਕਿਹੜੇ ਨਾਮਜ਼ਦ ਕੀ ਹੈ, ਉਹਨਾਂ ਦਾ ਨਾਮ ਕੀ ਹੈ?
ਚੋਣਾਂ ਦੇ ਦੌਰਾਨ ਐਡੀ ਵੱਡੀ
चुनावों में ही यूज करी जानी थी।
ਚੋਣਾਂ ਦੇ ਦੌਰਾਨ ਐਡੀ ਵੱਡੀ ਰਿਕਵਰੀ ਹੋਈ ਹੈ, ਕੀ ਲੱਗਦਾ ਚੋਣਾਂ ਦੇ ਵਿੱਚ ਹੀ ਵਰਤੀ
ਦੇਖੀਏ, ਅਸੀਂ ਫਿਊਚਰ ਦੀ ਗੱਲ ਨਹੀਂ ਕਰ ਸਕਦੇ। ਹੁਣ ਤੇ ਅਸੀਂ ਇਹਨਾਂ ਨੂੰ ਪਕੜਾ ਹੈਗਾ। ਇਹ ਗੈਰ ਕਾਨੂੰਨੀ ਤਰੀਕੇ ਤੋਂ ਸਾਡੇ ਜ਼ਿਲ੍ਹੇ ਤੋਂ ਬਾਹਰ ਜਾ ਰਹੇ ਸੀਗੇ। ਇਹ ਜ਼ਿਲ੍ਹੇ ਤੋਂ ਬਾਹਰ ਕੀ, ਆਪਣੇ ਥਾਣੇ ਏਰੀਆ ਦੇ ਜੁਰਿਸਡਿਕਸ਼ਨ ਤੇ ਅੱਗੇ ਵੀ ਨਹੀਂ ਜਾ ਪਾਏ। ਇਤਨੀ ਐਕਟਿਵ ਹੋ ਕੇ ਸਾਡੀ ਪੁਲਿਸ ਨੇ ਇਹਦੇ ਵਿੱਚ ਕਾਰਵਾਈ ਕੀਤੀ ਹੈ।
ਜਿਹੜੇ 6 ਨਾਮਜ਼ਦ ਹੈ, ਉਹਨਾਂ ਦੇ ਕੀ ਨਾਮ ਨੇ?
ਹਾਂਜੀ।
ਜਿਹੜੇ 6 ਜਣੇ
ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। Press note ready, we'll share it.
ਇੱਕ ਉਹਦੇ ਸਾਬਕਾ ਕਾਂਗਰਸੀ ਵਿਧਾਇਕ ਦਾ ਸਾਲਾ ਵੀ ਹੈ ਹਰਜਿੰਦਰ ਸਿੰਘ ਬਿੱਟੂ ਸੰਘਾ, ਜਿਹਨੂੰ ਤੁਸੀਂ ਨਾਮਜ਼ਦ ਕੀਤਾ FIR।
ਦੇਖੀਏ, ਜੋ ਤਫਤੀਸ਼ ਦੇ ਤੱਥ ਹੈ, ਉਸੇ ਅਸੀਂ ਤਫਤੀਸ਼ ਦੇ ਦੌਰਾਨ ਹੀ ਦੇਖेंगे। ਹੁਣ ਮੁੱਢਲੀ ਤੌਰ 'ਤੇ ਜੋ ਪਤਾ ਚੱਲਾ ਹੈ, ਉਹੀ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ ਜੀ।
ਸਰ, ਇਹ ਇਲੈਕਸ਼ਨ ਜਿਵੇਂ ਸਿਰ ਤੇ ਹੈ, ਕੀ ਇਲੈਕਸ਼ਨ 'ਚ ਯੂਜ਼ ਹੋਣੀ ਸੀ ਸ਼ਰਾਬ ਜਾਂ?
ਦੇਖੀਏ, ਇਹ ਮਾਡਲ ਕੋਡ ਆਫ ਕੰਡਕਟ ਹੁਣੇ ਲਾਗੂ ਹੈ ਔਰ ਵੀ ਸਖਤੀ ਕੀ ਗਈ ਹੈ। ਇਨਫੈਕਟ ਤੁਹਾਡੇ ਨਾਲ ਮੈਂ ਇਹ ਵੀ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਐਕਸਾਈਜ਼ ਡਿਪਾਰਟਮੈਂਟ ਹੈ, ਉਹਨਾਂ ਦੇ ਨਾਲ ਵੀ ਮਿਲ ਕੇ ਅਸੀਂ ਚੈਕਿੰਗ ਕਰ ਰਹੇ ਨੇ। ਸਾਡੇ ਪੰਜ ਨਾਕੇ ਆਲਰੇਡੀ ਲਗਾਏ ਗਏ, 30, 31, 1 ਤਾਰੀਖ, 2 ਤਾਰੀਖ ਨੂੰ ਆਲਰੇਡੀ ਉਹ ਨਾਕੇ ਚੱਲ ਰਹੇ ਸੀਗੇ। ਉਹਨਾਂ ਦੇ ਨਾਲ ਬਾਕੀ ਵੀ ਅਸੀਂ ਰੇਡਸ ਵਗੈਰਾ ਕਰ ਰਹੇ ਨੇ ਤੇ ਜਿਹੜੀ ਖੁਫੀਆ ਇਨਫੋਰਮੇਸ਼ਨ ਉਹ ਇਕੱਠਾ ਕਰ ਰਹੇ ਨੇ।